ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਅੱਠਵਾਂ ਪੇ ਕਮਿਸ਼ਨ ਤੇ ਸਰਕਾਰੀ ਕਰਮਚਾਰੀਆਂ ਅਤੇ ਪੈਂਹਠ ਲੱਖ ਪੈਨਸ਼ਨਰਸ ਨੂੰ ਕਿੰਨਾ ਲਾਭ ਹੋਵੇਗਾ ਤੇ ਤਨਖਾਹ ਕਮਿਸ਼ਨ ਦੇ ਨਾਲ ਗ੍ਰੈਚੁਇਟੀ ਦੇ ਵਿੱਚ ਕਿੰਨੀ ਵਧੇਗੀ ਤਨਖਾਹ, ਇਹ ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਵਾਂਗੇ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਚੈਨਲ ਤੇ ਨਵੇਂ ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕੇਂਦਰ ਸਰਕਾਰ ਨੇ ਹਾਲ ਹੀ ਦੇ ਵਿੱਚ ਅੱਠਵੇਂ ਪੇ ਕਮਿਸ਼ਨ ਤਨਖਾਹ ਦੇ ਗਠਨ ਨੂੰ ਜਿਹੜੀ ਮਨਜ਼ੂਰੀ ਦਿੱਤੀ ਹੈ, ਜੋ ਕਿ ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰ ਦੀਆਂ ਤਨਖਾਹਾਂ, ਭੱਤਿਆਂ ਅਤੇ ਗ੍ਰੈਚੁਇਟੀ ਨੂੰ ਵਧਾਉਣ ਵਾਲੇ ਇੱਕ ਮਹੱਤਵਪੂਰਨ ਕਦਮ ਹੈ। ਇਸ ਫੈਸਲੇ ਦੇ ਨਾਲ ਲਗਭਗ ਉਨਾਹਠ ਲੱਖ ਕੇਂਦਰੀ ਸਰਕਾਰੀ ਕਰਮਚਾਰੀਆਂ ਤੇ ਪੈਂਹਠ ਲੱਖ ਪੈਨਸ਼ਨਰਸ ਨੂੰ ਇਹਦਾ ਲਾਭ ਹੋਵੇਗਾ। ਸੋ ਦੋਸਤੋ, ਇਹ ਕਮਿਸ਼ਨ ਜਿਹੜਾ ਮੁੱਖ ਤੌਰ ਤੇ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਅਤੇ ਪੈਨਸ਼ਨਰ ਦੀ ਸਿਫਾਰਿਸ਼ ਕਰੇਗਾ, ਜੋ ਕਿ ਮੌਜੂਦਾ ਆਰਥਿਕ ਸਥਿਤੀਆਂ ਅਤੇ ਮਹਿੰਗਾਈ ਦਰਾਂ ਦੇ ਅਨੁਸਾਰ ਹੋਵੇ। ਪਿਛਲੇ ਸੱਤਵੇਂ ਪੇ ਕਮਿਸ਼ਨ ਦਾ ਜਿਹੜਾ ਕਾਰਜਕਾਲ ਹੈ ਦੋ ਹਜ਼ਾਰ ਛੱਬੀ ਵਿੱਚ ਖਤਮ ਹੋ ਰਿਹਾ ਹੈ, ਇਸ ਦੇ ਲਈ ਇਹ ਕਦਮ ਜ਼ਰੂਰੀ ਹੈ। ਸੋ ਦੋਸਤੋ, ਇਸ ਦੇ ਨਾਲ ਹੀ ਜਿਹੜਾ ਅੱਠਵਾਂ ਪੇ ਕਮਿਸ਼ਨ ਦੇ ਤਹਿਤ ਗ੍ਰੈਚੁਇਟੀ ਦੀ ਵੱਧ ਤੋਂ ਵੱਧ ਸੀਮਾ ਵਧਣ ਦੀ ਉਮੀਦ ਹੈ। ਇਸ ਵੇਲੇ ਇਹ ਸੀਮਾ ਵੀਹ ਲੱਖ ਰੁਪਏ ਹੈ, ਇਸ ਨੂੰ ਵਧਾ ਕੇ ਪੱਚੀ ਲੱਖ ਤੋਂ ਤੀਹ ਲੱਖ ਰੁਪਏ ਕੀਤਾ ਜਾ ਸਕਦਾ ਹੈ। ਗ੍ਰੈਚੁਇਟੀ ਗਣਨਾ ਪਿਛਲੇ ਮਹੀਨੇ ਦੀ ਮੁੱਲ ਤਨਖਾਹ ਅਤੇ ਮਹਿੰਗਾਈ ਭੱਤੇ ਦੀ ਆਧਾਰ ਤੇ ਕੀਤੀ ਜਾਂਦੀ ਹੈ। ਉਦਾਹਰਨ ਦੇ ਵਜੋਂ, ਜੇਕਰ ਕਿਸੇ ਕਰਮਚਾਰੀ ਦੀ ਮੁੱਲ ਤਨਖਾਹ ਅਠਾਰਾਂ ਹਜ਼ਾਰ ਰੁਪਏ ਹੈ ਤਾਂ ਉਹ ਤੀਹ ਸਾਲ ਤੋਂ ਕੰਮ ਕਰਦਾ ਹੈ, ਤਾਂ ਉਸ ਦੀ ਗ੍ਰੈਚੁਇਟੀ ਜਿਹੜੀ ਲਗਭਗ ਚਾਰ ਪੁਆਇੰਟ ਉਨਾਨਵੇਂ ਲੱਖ ਰੁਪਏ ਹੋਵੇਗੀ। ਪਰ ਨਵੇਂ ਫਿਟਮੈਂਟ ਫੈਕਟਰ ਦੇ ਅਨੁਸਾਰ ਜੇਕਰ ਇਹ ਦੋ ਪੁਆਇੰਟ ਸਤਵੰਜਾ ਤੋਂ ਦੋ ਪੁਆਇੰਟ ਛਿਆਸੀ ਤੱਕ ਹੁੰਦਾ ਹੈ ਤਾਂ ਗ੍ਰੈਚੁਇਟੀ ਦਾ ਅੰਕੜਾ ਲਗਭਗ ਬਾਰਾਂ ਪੁਆਇੰਟ ਛਪੰਜਾ ਲੱਖ ਰੁਪਏ ਤੱਕ ਪਹੁੰਚ ਸਕਦਾ ਹੈ। ਸੋ ਦੋਸਤੋ, ਅੱਠਵੀਂ ਪੇ ਕਮਿਸ਼ਨ ਕਾਰਨ ਕੇਂਦਰੀ ਕਰਮਚਾਰੀਆਂ ਦੀ ਤਨਖਾਹ ਪੱਚੀ ਪਰਸੈਂਟ ਤੋਂ ਪੈਂਤੀ ਪਰਸੈਂਟ ਤੱਕ ਦਾ ਵਧਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਮਹਿੰਗਾਈ ਭੱਤਾ, ਮਕਾਨ ਦਾ ਕਿਰਾਇਆ ਅਤੇ ਐਚ ਆਰ ਆਰ ਅਤੇ ਯਾਤਰਾ ਵਰਗੇ ਭੱਤਿਆਂ ਦੇ ਵਿੱਚ ਵੀ ਵਾਧਾ ਹੋਣ ਦੀ ਉਮੀਦ ਹੈ। ਪੈਨਸ਼ਨਰਸ ਦੇ ਲਈ ਰਿਟਾਇਰਮੈਂਟ ਲਾਭ ਦੇ ਵਿੱਚ ਵੀ ਤੀਹ ਪਰਸੈਂਟ ਤੱਕ ਦਾ ਵਾਧਾ ਹੋ ਸਕਦਾ ਹੈ। ਅੱਠਵੇਂ ਤਨਖਾਹ ਕਮਿਸ਼ਨ ਦੇ ਵਿੱਚ ਫਿਟਮੈਂਟ ਫੈਕਟਰ ਦਾ ਪ੍ਰਭਾਵ ਵੀ ਮਹੱਤਵਪੂਰਨ ਹੋਵੇਗਾ। ਸੱਤਵਾਂ ਪੇ ਤਨਖਾਹ ਕਮਿਸ਼ਨ ਦੇ ਵਿੱਚ ਫਿਟਮੈਂਟ ਫੈਕਟਰ ਦੋ ਪੁਆਇੰਟ ਸਤਵੰਜਾ ਸੀ, ਜਿਸ ਕਾਰਨ ਘੱਟੋ ਘੱਟ ਮੁੱਲ ਤਨਖਾਹ ਅਠਾਰਾਂ ਹਜ਼ਾਰ ਰੁਪਏ ਤੋਂ ਵੱਧ ਕੇ ਜਿਹੜੀ ਹੈ ਛਿਆਲੀ ਪੁਆਇੰਟ ਛੇ ਸੌ ਵੀਹ ਰੁਪਏ ਹੋ ਗਈ। ਜੇਕਰ ਨਵੇਂ ਕਮਿਸ਼ਨ ਦੇ ਵਿੱਚ ਫਿਟਮੈਂਟ ਫੈਕਟਰ ਵੱਧਦਾ ਹੈ ਤਾਂ ਘੱਟੋ ਘੱਟ ਤਨਖਾਹ ਮੁੱਲ ਤਨਖਾਹ ਜਿਹੜੀ ਹੈ ਇਕਵੰਜਾ ਹਜ਼ਾਰ ਰੁਪਏ ਤੱਕ ਪਹੁੰਚ ਸਕਦੀ ਹੈ। ਇਸ ਦੇ ਨਾਲ ਨਾ ਸਿਰਫ ਕੇਂਦਰੀ ਕਰਮਚਾਰੀਆਂ ਨੂੰ ਸਿੱਧਾ ਫਾਇਦਾ ਹੋਵੇਗਾ, ਸਗੋਂ ਇਸ ਦੇ ਨਾਲ ਅਰਥ ਵਿਵਸਥਾ ਵਿੱਚ ਵੀ ਸੁਧਾਰ ਹੋਵੇਗਾ, ਕਿਉਂਕਿ ਇਸ ਨਾਲ ਖਰਚਾ ਵਧਣ ਦੀ ਸੰਭਾਵਨਾ ਹੈ। ਹਾਂਜੀ ਦੋਸਤੋ, ਇਸ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।